ਲੱਗਾ ਵੀ ਬਿਨ ਨਾਵੈ ਜੱਗ ਕਮਲਾ ਫਿਰੈ। ਨਾਮ ਤੋਂ ਬਿਨਾਂ ਹਰ ਇੱਕ ਇਨਸਾਨ ਬੌਰਾ ਜਿਹਾ ਹੋਇਆ ਫਿਰਦਾ, ਕਮਲਾ ਜਿਹਾ ਹੈ। ਬੰਦਾ ਚਾਹੇ ਆਪਣੀ ਸਿਆਣਪ ਕਰਕੇ ਜਿੰਨਾ ਮਰਜ਼ੀ ਸਿਆਣਾ ਹੋਵੇ, ਨਾਮ ਕੋਲੇ ਨਾ ਹੋਵੇ। ਬਾਬਾ ਜੀ ਕਹਿੰਦੇ ਚਤਰਾਈ ਨਾ ਚਤੁਰਭੁਜ ਪਾਈਐ। ਨਾ ਚਲਾਕੀਆਂ ਨਾਲ, ਨਾ ਚਤਰਾਈਆਂ ਨਾਲ ਭਗਵਾਨ ਦੀ ਪ੍ਰਾਪਤੀ ਰੱਬ ਦੀ ਨਹੀਂ। ਇਸ ਕਰਕੇ ਭਾਈ ਜੁੜਨਾ ਪੈਣਾ ਤੈਨੂੰ ਉਹਦੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਨਾਲ। ਫਿਰ ਤੈਨੂੰ ਸਾਰੇ ਵਸ ਦਾ ਆਪਣੇ ਆਪ ਦਿਸੇਗਾ। ਧੰਦਾ ਕਰਦਿਆਂ, ਧੰਦਿਆਂ ਦੇ ਵਿੱਚ ਪਏ ਆਪਾਂ। ਮਹਾਰਾਜ ਕਹਿੰਦੇ ਧੰਦਾ ਕਰਦਿਆਂ ਨਿਹਫਲ ਜਨਮ ਗਵਾਇਆ। ਕਹਿੰਦੇ ਧੰਦਿਆਂ ਦੇ ਵਿੱਚ ਫਸ ਕੇ ਧੰਦਾ ਕਰਦਿਆਂ ਨਿਹਫਲ ਜਨਮ ਗਵਾਇਆ। ਆ ਮਨੁੱਖਾ ਜਨਮ ਬੜਾ ਜਿਹੜਾ ਕੀਮਤੀ ਸੀ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਅੱਗੇ ਕਹਿੰਦੇ ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਤੇ ਮਹਾਰਾਜ ਕਹਿੰਦੇ ਧੰਦਾ ਕਰਦਿਆਂ ਨਿਹਫਲ ਜਨਮ ਗਵਾਇਆ। ਧੰਦਿਆਂ ਦੇ ਵਿੱਚ ਲੰਘ ਗਿਆ ਸਮਾਂ ਸਾਰਾ, ਅਜਾਈਂ ਜਾ ਰਿਹਾ ਕਹਿੰਦੇ ਮਨੁੱਖਾ ਜਨਮ। ਅੱਗੇ ਕਹਿੰਦੇ ਸੁਖ ਦਾਤਾ ਮਨ ਨਾ ਵਸਾਇਆ। ਸੁੱਖਾਂ ਦਾ ਜਿਹੜਾ ਦਾਤਾ ਹੈ ਪਰਮਾਤਮਾ ਵਾਹਿਗੁਰੂ ਜੀ ਦਾ ਨਾਮ, ਕਹਿੰਦੇ ਉਹ ਮਨ ਵਿੱਚ ਵਸਾਇਆ ਹੀ ਨਹੀਂ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸੁੱਖਾਂ ਦਾ ਦਾਤਾ, ਸੁੱਖਾਂ ਦਾ ਦਾਤਾ ਪਰਮਾਤਮਾ ਵਾਹਿਗੁਰੂ, ਜਿਹੜਾ ਸਦੀਵ ਕਾਲ ਵਾਸਤੇ ਸੁੱਖ ਦੇ ਦਿੰਦਾ ਹੈ, ਉਹ ਸੁੱਖਾਂ ਦਾ ਦਾਤਾ ਉਹਨੂੰ ਕਹਿੰਦੇ। ਕਹਿੰਦੇ ਨਾਨਕ ਨਾਮ ਤਿੰਨਾ ਕੋ ਮਿਲਿਆ। ਇਹ ਤੇ ਉਹਦੀ ਰੱਬੀ ਹੋਈ ਕਿਰਪਾ ਵਰਤਦੀ ਹੈ। ਕਹਿੰਦੇ ਬਸ ਨਾਨਕ ਨਾਮ ਤਿੰਨਾ ਕੋ ਮਿਲਿਆ, ਜਿਨ ਕੋ ਧੁਰ ਲਿਖ ਪਾਇਆ। ਧੁਰ ਲਿਖ ਭਾਵ ਰੱਬੀ ਹੋਈ ਕਿਰਪਾ ਹੈ ਜਿਨ੍ਹਾਂ ਤੇ, ਜਿਨ੍ਹਾਂ ਦੇ ਪਿਛਲੇ ਕਰਮ ਠੀਕ ਸੀ, ਉਹਨਾਂ ਦੇ ਧੁਰ ਕਰਮਾਂ ਤੋਂ ਹੀ ਪਰਮਾਤਮਾ ਨੇ ਰੱਬ ਦਾ ਨਾਮ ਲਿਖਤਾ, ਬੰਦਗੀ ਲਿਖਤੀ, ਸਿਮਰਨ ਲਿਖਤਾ। ਨਾਨਕ ਨਾਮ ਤਿੰਨਾਂ ਕੋ ਮਿਲਿਆ, ਜਿਨ ਕੋ ਧੁਰ ਲਿਖ ਪਾਇਆ, ਜਿਨ੍ਹਾਂ ਤੇ ਪ੍ਰਮਾਤਮਾ ਦੀ ਰੱਬੀ ਕਿਰਪਾ ਹੈ। ਮਹੱਲਾ ਤੀਜਾ। ਅਗਲੇ ਸ਼ਲੋਕ ਵਿੱਚ ਜ਼ਿਕਰ ਕਰਦੇ ਨੇ, ਘਰ ਹੀ ਮਹਿ ਅੰਮ੍ਰਿਤ ਭਰਪੂਰ ਹੈ, ਮਨਮੁਖ।
ਸਾਦ ਨਾ ਪਾਇਆ। ਘਰ ਕਿਹੜਾ ਹੁਣ ਇੱਥੇ ਕਹਿੰਦੇ ਘਰ, ਘਰ ਹੀ ਮਹਿ ਅੰਮ੍ਰਿਤ ਭਰਪੂਰ ਹੈ। ਕਹਿੰਦੇ ਇਹ ਸਰੀਰ ਰੂਪੀ, ਇਹ ਤਨ ਰੂਪੀ ਘਰ ਹੈ ਜਿਹੜਾ ਹਿਰਦਾ ਹੈ, ਇਹਦੇ ਅੰਦਰ ਹੀ ਅੰਮ੍ਰਿਤ ਰੂਪੀ ਭਰਪੂਰ ਹੈ। ਮਨਮੁਖਾਂ ਨੇ ਇਹ ਸਵਾਦ ਜਾਣਿਆ ਨਹੀਂ, ਉਹਨਾਂ ਨੇ ਸਮਝਿਆ ਨਹੀਂ ਨਾ, ਤਾਈਓ ਤੇ ਆਪਣੇ ਆਪ ਨੂੰ ਪੁੱਠੇ ਪਾਸੇ ਲਈ ਫਿਰਦਾ ਇਨਸਾਨ। ਇਸ ਦੇਹੀ ਤੋਂ ਕੰਮ ਲੈਂਦਾ ਹੈ, ਗਲਤ ਧੰਦਿਆਂ ਵਿੱਚ ਪੈ ਗਿਆ। ਕੰਮ ਲੈਣਾ ਸੀ ਚੱਜ ਦਾ ਤੇ ਨਾਲੇ ਆਪਣਾ ਜੀਵਨ ਸਫਲ ਕਰ ਲੈਣਾ ਸੀ। ਕਹਿੰਦੇ ਘਰ ਹੀ ਮਹਿ ਅੰਮ੍ਰਿਤ ਭਰਪੂਰ ਹੈ, ਉਹ ਭਰਪੂਰ ਅੰਮ੍ਰਿਤ ਇਸ ਹਿਰਦੇ ਵਿੱਚ ਹੀ ਪਿਆ ਹੈ। ਅੰਮ੍ਰਿਤ ਇੱਥੇ ਹੀ ਹੈ, ਪਰ ਕਹਿੰਦੇ ਮਨਮੁਖਾਂ ਦੇ ਹਿੱਸੇ ਨਹੀਂ ਆਇਆ, ਮਨਮੁਖਾਂ ਸਾਦ ਨਾ ਪਾਇਆ, ਮਨਮੁਖਾਂ ਨੂੰ ਸਮਝ ਨਹੀਂ, ਉਹ ਐਵੇਂ ਬੌਰੇ ਹੋਏ ਫਿਰਦੇ ਨੇ, ਕਮਲੇ ਹੋਏ ਫਿਰਦੇ ਨੇ। ਜੇ ਗੱਲ ਕਰਦੇ ਤੇ ਕਿਤੇ ਹੋਰ ਲੱਭਦੇ, ਪਰ ਗੁਰੂ ਜੀ ਕਹਿੰਦੇ ਹੈ ਅੰਦਰ ਹੀ। ਅੱਗੇ ਉਦਾਹਰਣ ਦੇ ਰਹੇ, ਜਿਉ ਕਸਤੂਰੀ ਮਿਰਗ ਨਾ ਜਾਣੈ। ਜਿਉ ਕਸਤੂਰੀ ਮਿਰਗ, ਮਹਾਰਾਜ ਕਹਿੰਦੇ ਮਿਰਗ ਆ ਜਿਹੜਾ ਮਿਰਗ ਨਾ, ਹਿਰਨ, ਕਹਿੰਦੇ ਕਸਤੂਰੀ ਹੈ ਜਿਹੜੀ ਉਹਦੀ ਨਾਭੀ ਦੇ ਵਿੱਚ ਹੈ, ਪਰ ਕੀ ਕਹਿੰਦੇ ਭਰਮ ਦਾ ਭਰਮ ਭੁਲਾਇਆ। ਕਸਤੂਰੀ ਕਿੰਨੀ ਮਹਿੰਗੀ ਹੈ, ਕਿੰਨੀ ਕੀਮਤੀ ਹੈ, ਹਿਰਨ ਦੇ ਨਾਭੀ ਵਿੱਚ, ਧੁੰਨੀ ਵਿੱਚ, ਪਰ ਕਹਿੰਦੇ ਉਹਨੂੰ ਪਤਾ ਹੀ ਨਹੀਂ। ਆਖੋ ਸਤਨਾਮ। ਆਹੀ ਹਾਲ ਇਨਸਾਨ ਦਾ ਹੈ। ਪਰਮਾਤਮਾ ਦਾ ਨਾਮ ਸਾਨੂੰ ਯਾਦ ਨਹੀਂ, ਬੰਦਾ ਕਿਤੇ ਲੱਭਦਾ ਹੋਰ ਫਿਰਦਾ ਹੈ, ਪਰ ਹੈ ਉਹ ਪਰਮਾਤਮਾ ਹਿਰਦੇ ਦੇ ਵਿੱਚ, ਉਹ ਵਾਹਿਗੁਰੂ ਹਿਰਦੇ ਦੇ ਅੰਦਰ ਹੈ। ਜਿਹਨੂੰ ਤੂੰ ਬਾਹਰ ਲੱਭਦਾ ਫਿਰਦਾ, ਉਹ ਤੇਰੇ ਹਿਰਦੇ ਵਿੱਚ ਬੈਠਾ ਹੈ। ਮਹਾਰਾਜ ਜੀ ਕਹਿੰਦੇ ਜਿਉ ਕਸਤੂਰੀ ਮਿਰਗ ਨਾ ਜਾਣੈ, ਭਰਮ ਦਾ ਭਰਮ ਭੁਲਾਇਆ, ਭਰਮਾਂ ਦੇ ਵਿੱਚ ਪਿਆ ਪਿਆ ਭਟਕਦਾ ਫਿਰਦਾ ਹੈ, ਐਵੇਂ ਟੱਕਰਾਂ ਜਿਹੀਆਂ ਮਾਰਦਾ ਫਿਰਦਾ, ਪਰ ਹਿਰਨ ਨੂੰ ਇਹ ਨਹੀਂ ਪਤਾ ਵੀ ਜਿਹੜੀ ਕਸਤੂਰੀ ਹੈ ਉਹਦੀ ਨਾਭੀ ਦੇ ਅੰਦਰ ਹੈ। ਅੱਗੇ ਕਹਿੰਦੇ ਅੰਮ੍ਰਿਤ ਤਜ ਵਿਖ ਸੰਗਰਹਿ, ਕਰਤੈ ਆਪ ਖਵਾਇਆ। ਅੰਮ੍ਰਿਤ ਤਜ ਵਿਖ ਸੰਗ੍ਰਹਿ, ਕਰਤੈ ਆਪ ਖਵਾਇਆ। ਇਹ ਮਹਾਰਾਜ ਜੀ ਕਹਿੰਦੇ ਜਿਹੜਾ ਅੰਮ੍ਰਿਤ ਹੈ ਨਾ, ਅੰਮ੍ਰਿਤ, ਇਹਦੀ ਹਰ ਇੱਕ ਨੂੰ ਸੋਝੀ ਨਹੀਂ ਆਉਂਦੀ। ਇਹ ਪਰਮਾਤਮਾ ਦੀ ਕੋਈ ਉਹਨੇ ਪਿਛਲੇ ਦੇਖ ਕੇ ਸਾਡੇ ਕਰਮ ਉਹਦੇ ਅਨੁਸਾਰ ਲੇਖਾ ਕੀਤਾ ਹੈ, ਤੇ ਆਪ ਹੀ ਉਹ ਭੁਲਾਉਂਦਾ ਹੈ, ਆਪ ਹੀ ਉਹਨੇ ਭੁਲਾਇਆ ਹੋਇਆ ਸਭ ਕੁਝ।
ਕਿਉਂਕਿ ਸਾਡੇ ਕਰਮ ਚੰਗੇ ਹੁੰਦੇ ਤੇ ਪ੍ਰਮਾਤਮਾ ਦੀ ਯਾਦ ਹਿਰਦੇ ਵਿੱਚ ਬਣ ਜਾਣੀ ਸੀ। ਇਸ ਕਰਕੇ ਮਹਾਰਾਜ ਕਹਿੰਦੇ, ਗੁਰਮੁਖ ਵਿਰਲੇ ਸੋਝੀ ਪਈ। ਕੋਈ ਗੁਰਮੁਖ ਜਨ ਵਿਰਲੇ ਨੇ, ਵਿਰਲੇ ਇਨਸਾਨ ਨੇ, ਵਿਰਲੇ ਮਨੁੱਖ ਨੇ, ਜਿਨ੍ਹਾਂ ਨੂੰ ਸੋਝੀ ਪਈ ਹੈ। ਕਾਹਦੇ ਬਾਰੇ? ਪਰਮਾਤਮਾ ਦੇ ਨਾਮ ਬਾਰੇ ਜਾਂ ਪਰਮਾਤਮਾ ਬਾਰੇ, ਵਾਹਿਗੁਰੂ ਬਾਰੇ, ਕਿ ਉਹ ਹਿਰਦੇ ਦੇ ਵਿੱਚ ਅੰਦਰ ਹੈ। ਗੁਰਮੁਖ ਵਿਰਲੇ ਸੋਝੀ ਪਈ।